ਕਿਸਾਨ, ਸਭ ਨਾਲੋਂ ਵੱਧ ਕਿਸਾਨ ਨੂੰ ਲੁੱਟਿਆ ਜਾ ਰਿਹਾ। ਮੈਂ ਆਪਦੀ ਇੱਕ ਆਖਰੀ ਗੱਲ ਕਰਕੇ ਆਪਦੀ ਗੱਲ ਨੂੰ ਸਮਾਪਤ ਕਰਦਾ ਹਾਂ। ਫਿਰ ਜਿਵੇਂ ਵੀ ਤੁਹਾਡੀ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਆਪਾਂ ਉਧਰ ਪੁਲ ਵੱਲ ਨੂੰ ਵਧਾਂਗੇ, ਅੱਗੇ ਜੋ ਹੋਵੇਗਾ ਫਿਰ ਵੇਖਿਆ ਜਾਏਗਾ। ਮੈਂ ਬਸ ਇੱਕ ਆਖਰੀ ਗੱਲ ਤੁਹਾਡੇ ਨਾਲ ਕਰਕੇ, ਕਿਉਂਕਿ ਤੁਸੀਂ ਟੀਚਰ ਜੇ, ਵੱਧ ਸਮਝਦਾਰ ਜੇ, ਮੈਂ ਤਾਂ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸਮਝਦਾ। ਨਿੱਕੇ ਨਿੱਕੇ ਹੁੰਦੇ ਮੇਰੀ ਤਾਂ ਮੈਂ ਸੋਚਦਾ ਹੁੰਦਾ ਸਾਂ ਕਿ ਯਾਰ ਲੋਕ ਇੰਨੇ ਗਰੀਬ ਨੇ, ਸਰਕਾਰ ਦੇ ਕੋਲ ਆਪਦੀਆਂ ਮਸ਼ੀਨਾਂ ਨੇ, ਵਾਧੂ ਨੋਟ ਛਾਪਣ, 50-50 ਹਜ਼ਾਰ ਦਾ ਨੋਟ ਕੱਢ ਦੇਣ, ਵਾਧੂ ਨੋਟ ਛਾਪਣ, ਲੋਕਾਂ ਨੂੰ ਦੇਣ, ਲੋਕ ਗਰੀਬ ਕਿਉਂ ਨੇ? ਕਿਉਂ ਯਾਰ ਕਿਸੇ ਦਾ ਬੱਚਾ 200-250 ਦੀ ਦਵਾਈ ਕੋਲੋਂ ਮਰ ਜਾਂਦਾ? ਕਿਉਂ ਮਾਂ ਕੋਈ ਦਾਈ ਤੋਂ ਜਣੇਪਾ ਕਰਾਉਂਦੀ ਮਰ ਜਾਂਦੀ ਕਿ ਹਸਪਤਾਲ ਨਹੀਂ ਜਾਣ ਜੋਗੀ, ਹਸਪਤਾਲ ਜਾਏਗੀ ਆਪਰੇਸ਼ਨ ਕਰ ਦੇਣਗੇ, ਖਰਚਾ ਹੋਵੇਗਾ, ਤਾਂ ਦਾਈ ਤੋਂ ਵੀ ਨਹੀਂ ਗੱਲ ਲੋਟ ਆਉਂਦੀ ਤੇ ਬੱਚਾ ਜਣਦੀ ਹੋਈ ਸਾਡੀ ਧੀਏ ਕਈ ਮਰ ਜਾਂਦੀਆਂ ਨੇ। ਇਹ ਹਾਲਤਾਂ ਨੇ ਇੱਕ ਪਾਸੇ। ਇਹ ਕਿਉਂ? ਤਾਂ ਮੇਰਾ ਥੋੜਾ ਹੌਸਲਾ ਬਣਿਆ, ਮੈਂ ਆਪਦੇ ਬੈਂਕ ਜਿੱਥੇ ਖਾਤਾ ਹੈ, ਖਾਤੇ ਦੇ ਵਿੱਚ ਕੱਖ ਨਹੀਂ ਹੈਗਾ, ਰੁਪਈਆ 77, 78, 80, 100 ਇੰਨੇ ਕੁ ਹੁੰਦੇ ਨੇ। ਔਰ ਖਾਤਾ ਬਣਿਆ, ਚਲੋ ਬਣਿਆ ਰਹੇ। ਮੈਂ ਮੈਨੇਜਰ ਕੋਲ ਗਿਆ, ਮੈਂ ਕਿਹਾ ਮੈਨੇਜਰ ਸਾਹਿਬ, ਪੈਸਾ ਕਿਵੇਂ ਛਾਪਦਾ? ਉਹਨੇ ਖੱਬੀਆਂ ਸੱਜੀਆਂ ਮਾਰੀਆਂ, ਮੈਂ ਨਹੀਂ ਐਵੇਂ। ਜਦੋਂ ਮੇਰੀ ਤਸੱਲੀ ਨਾ ਹੋਈ, ਕਹਿੰਦਾ ਵੀ ਯਾਰ ਇਹ ਤੋਂ ਵੱਧ ਮੈਨੂੰ ਵੀ ਨਹੀਂ ਪਤਾ, ਮੈਂ ਪੁੱਛਾਂਗਾ ਮੈਨੇਜਰ ਨੂੰ। ਮੇਰਾ ਹੌਸਲਾ ਵਧ ਗਿਆ, ਮੈਂ OBC ਵਾਲੇ ਕੋਲ ਚਲਾ ਗਿਆ। ਸਾਡੇ ਸ਼ਹਿਰ ਇੱਕ ਸਟੇਟ ਬੈਂਕ ਹੈ ਵੱਡਾ, ਜਿੱਥੇ ਸਾਰੀ ਆਰਮੀ ਪੁਲਿਸ ਨੂੰ ਤਨਖਾਹ ਮਿਲਦੀ ਹੈ। ਉੱਥੇ ਜਿਹੜਾ ਐਗਰੀਕਲਚਰ ਦਾ ਹੈੱਡ ਸੀ, ਮੈਂ ਉਹਦੇ ਕੋਲ ਚਲਾ ਗਿਆ। ਸਾਡਾ ਇੱਕ ਭਤੀਜਾ ਹੈ ICICI bank 'ਚ, ਮੈਂ ਉਹਨੂੰ ਘੇਰ ਲਿਆ। ਕਿਸੇ ਨੂੰ ਨਹੀਂ ਪਤਾ ਵੀ ਪੈਸਾ ਕਿਵੇਂ ਪੈਦਾ ਹੁੰਦਾ।